ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਹੜਾ Hurricane Helene ਆਇਆ ਹੈਗਾ, ਉਸ ਨੇ ਜੋ ਤਬਾਹੀ ਦਾ ਮੰਜ਼ਰ ਅਮਰੀਕਾ ਦੇ ਵਿੱਚ 6 ਸਟੇਟਾਂ ਦੇ ਵਿੱਚ ਮਚਾਇਆ ਹੈਗਾ, ਉਹ ਆਪਾਂ ਕੱਲ੍ਹ ਵੀ ਤੁਹਾਡੇ ਨਾਲ ਕਾਫੀ ਡਿਸਕਸ ਕੀਤਾ ਸੀ ਤੇ ਅੱਜ ਵੀ ਜੇ ਉਹਦੇ ਬਾਰੇ ਅਪਡੇਟ ਦਿੰਦੇ ਜਾਈਏ ਤੇ 500 ਮੀਲ ਲੰਮਾ ਜਿਹੜਾ ਏਰੀਆ ਆ ਜਿੱਥੇ ਇਸ ਤੂਫਾਨ ਨੇ ਤਬਾਹੀ ਮਚਾਈ ਹੈਗੀ ਆ। 48 ਘੰਟਿਆਂ ਦੇ ਵਿੱਚ ਕਹਿੰਦੇ ਪਈ ਇੱਦਾਂ ਦੀ ਸਿਚੁਏਸ਼ਨ ਬਣੀ ਆ, ਜਿੱਥੇ ਲੋਕ ਰਹਿੰਦੇ ਸੀ ਉਹ ਏਰੀਆ ਪਛਾਣ ਹੀ ਨਹੀਂ ਹੋ ਰਿਹਾ। ਡੈਮ ਹੜ੍ਹ ਗਏ, ਸੜਕਾਂ ਹੜ੍ਹ ਗਈਆਂ, ਲੋਕਾਂ ਦੇ ਘਰ ਹੜ੍ਹ ਗਏ, ਕਾਰਾਂ ਲੋਕਾਂ ਦੀਆਂ ਇੱਦਾਂ ਤੈਰ ਰਹੀਆਂ ਸੀਗੀਆਂ ਜਿੱਦਾਂ ਛੋਟੀਆਂ ਛੋਟੀਆਂ ਆਪਾਂ ਪੇਪਰ ਵਾਲੀਆਂ ਕਿਸ਼ਤੀਆਂ ਬਣਾਈਆਂ ਹੁੰਦੀਆਂ, ਉੱਦਾਂ ਪਾਣੀ ਦੇ ਵਿੱਚ ਤੈਰ ਰਹੀਆਂ ਹੋਣ। ਫਲੋਰੀਡਾ ਤੋਂ ਲੈ ਕੇ ਸਦਰਨ ਐਪਲੈਂਚੀਅਨਸ ਤੱਕ 500 ਮੀਲ ਦਾ ਇਹ ਏਰੀਆ ਬਣਦਾ ਹੈ, ਜਿੱਥੇ ਹੁਣ ਤੱਕ 130 ਲੋਕਾਂ ਦੀ ਮੌਤ ਕਨਫਰਮ ਹੋ ਚੁੱਕੀ ਆ। ਅੱਜ ਦੀ ਡੇਟ ਵਿੱਚ ਵੀ ਮਿਲੀਅਨਸ ਆਫ ਲੋਕ ਜਿਹੜੇ ਆ ਬਿਨਾਂ ਬਿਜਲੀ ਤੋਂ 6 ਸਟੇਟਾਂ ਦੇ ਵਿੱਚ ਜੀ ਰਹੇ ਹੈਗੇ। ਨਾ ਉਹਨਾਂ ਦੇ ਕੋਲ ਸਾਫ਼ ਪਾਣੀ ਆ, ਨਾ ਹੀ ਕੁਛ ਗਰਮ ਕਰਨ ਦੇ ਲਈ ਬਿਜਲੀ ਆ ਤੇ ਸਿਚੁਏਸ਼ਨ ਜਿਹੜੀ ਆ ਬਹੁਤ ਜ਼ਿਆਦਾ ਜਿਹੜੀ ਆ ਖਰਾਬ ਬਣੀ ਹੋਈ ਹੈਗੀ ਆ। 15 ਫੁੱਟ ਤੱਕ ਦੀ ਜਿਹੜੀ ਆ ਸਰਜ ਸਮੁੰਦਰ ਦੀ ਉਹ ਬਹੁਤ ਸਾਰੇ ਏਰੀਏ 'ਚ ਦੇਖੀ ਗਈ ਆ। 14 ਇੰਚ ਤੋਂ ਲੈ ਕੇ 18 ਇੰਚ ਤੱਕ ਜਿਹੜਾ ਮੀਂਹ ਆ ਉਹ ਬਹੁਤ ਸਾਰੇ ਏਰੀਏ 'ਚ ਪਿਆ ਆ। ਟੈਂਪਾ ਬੇ ਏਰੀਏ ਦੇ ਵਿੱਚ ਜਿਹੜਾ ਪਾਣੀ ਆ 6-6 ਫੁੱਟ ਉੱਚਾ ਚੜ੍ਹ ਗਿਆ, ਜਿਹਦੇ ਨਾਲ ਲੋਕਾਂ ਦੇ ਘਰ ਤੇ ਕਾਰਾਂ ਪਾਣੀ ਦੇ ਵਿੱਚ ਪੂਰੀ ਤਰ੍ਹਾਂ ਡੁੱਬ ਗਈਆਂ। ਪਿਨਲਸ ਕਾਉਂਟੀ ਫਲੋਰੀਡਾ ਦੇ ਵਿੱਚ, ਜਿਹੜੀ ਵੈਸਟ ਆਫ ਟੈਂਪਾ ਦੇ ਵਿੱਚ ਆ, ਉੱਥੇ ਰੈਸਕਿਊਜ਼ ਜਿਹੜੇ ਫਾਇਰ ਡਿਪਾਰਟਮੈਂਟ ਤੋਂ ਆ, ਉਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਪਾਣੀ ਦੇ ਵਿੱਚੋਂ, ਅੱਗਾਂ ਲੱਗੀਆਂ ਹੋਈਆਂ ਘਰਾਂ ਦੇ ਵਿੱਚੋਂ ਬਾਹਰ ਜਿਹੜਾ ਮੋਢਿਆਂ ਤੇ ਚੱਕ ਚੱਕ ਕੇ ਉਹਨਾਂ ਨੇ ਕੱਢਿਆ ਹੈਗਾ। ਪੂਰੀ ਤਰ੍ਹਾਂ ਜਿਹੜੀਆਂ ਤੁਸੀਂ ਵੀਡੀਓਜ਼ ਦੇਖੋ ਜਾਂ ਫੋਟੋਜ਼ ਦੇਖੋ, ਵੀ ਦੇਖ ਨਹੀਂ ਸਕਦੇ, ਇੰਨੀ ਜ਼ਿਆਦਾ ਜਿਹੜੀ ਤਬਾਹੀ ਆ ਉਹ ਮਚੀ ਹੋਈ ਆ। ਲੋਕਾਂ ਦੇ ਘਰ ਪਾਣੀ 'ਚ ਹੜ੍ਹ ਰਹੇ ਸੀ, ਲੋਕਾਂ ਦੇ ਘਰ ਜਿਹੜੇ ਉਲਟੇ ਹੋਏ ਪਏ ਸੀ। ਬਹੁਤ ਹੀ ਜ਼ਿਆਦਾ ਜਿਹੜੀ ਸਿਚੁਏਸ਼ਨ ਆ ਉਹ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ 500 ਮੀਲ ਲੰਮਾ ਜਿਹੜਾ ਏਰੀਆ ਆ ਉੱਥੇ ਬਣੀ ਹੋਈ ਆ। ਇੱਕ ਹੋਰ Hurricane ਆਉਣ ਵਾਲਾ ਵੀ ਆ ਤੇ ਖਾਸ ਕਰਕੇ ਜਿਹੜੇ ਟਰੱਕਰਸ ਆ, ਪਲੀਜ਼ ਧਿਆਨ ਰੱਖਿਓ ਜਿਹੜੇ ਇਹਨਾਂ ਸਟੇਟਾਂ ਵੱਲ ਨੂੰ ਜਾ ਰਹੇ ਆ। ਨੈਸ਼ਨਲ ਵੈਦਰ ਸਰਵਿਸ ਦੇ ਚੈਨਲ ਨੂੰ ਜ਼ਰੂਰ ਚੈੱਕ ਕਰ ਲਿਓ, ਕਿਉਂਕਿ ਮੁੜ ਕੇ ਇਹ ਨਾ ਹੋਵੇ ਵੀ ਤੁਸੀਂ ਵੀ ਇੱਦਾਂ ਦੇ ਤੂਫਾਨ ਦੇ ਵਿੱਚ ਸਟਕ ਹੋ ਜਾਓ। 12 ਤੋਂ ਲੈ ਕੇ 15 ਇੰਚ ਤੱਕ ਮੀਂਹ ਜਿਹੜਾ ਕਹਿੰਦੇ ਯੂਜ਼ਲੀ 4 ਮਹੀਨੇ ਦੇ ਵਿੱਚ ਪੈਂਦਾ ਹੁੰਦਾ, ਉਹ ਇੱਕ ਦਿਨ ਦੇ ਵਿੱਚ ਹੀ ਪੈ ਗਿਆ, ਜਿਸ ਦੇ ਨਾਲ ਪੂਰੀ ਦੀ ਪੂਰੀ ਜਿਹੜੀ ਤਬਾਹੀ ਆ ਉਹ ਮਚੀ ਹੈਗੀ ਆ।
ਚਿਮਨੀ ਰੌਕ ਕਰਕੇ ਨਾਰਥ ਕੈਰੋਲੀਨਾ ਦੇ ਵਿੱਚ ਇਲਾਕਾ ਹੈ, ਕਹਿੰਦੇ ਇੱਕ ਵੀ ਘਰ ਉੱਥੇ ਅਜਿਹਾ ਨਹੀਂ, ਇੱਕ ਵੀ ਬਿਲਡਿੰਗ ਅਜਿਹੀ ਨਹੀਂ ਜਿੱਥੇ ਹੜ੍ਹਾਂ ਦੇ ਪਾਣੀ ਨੇ ਉੱਥੇ ਨੁਕਸਾਨ ਨਾ ਕੀਤਾ ਹੋਵੇ। ਉੱਥੋਂ ਦੇ ਜਿਹੜੇ ਮੇਅਰ ਨੇ ਪੀਟਰ ਓਲੇਰੀ, ਉਹਨਾਂ ਨੇ ਕਿਹਾ ਵੀ ਜੋ ਕੁਝ ਵੀ ਸਾਡੇ ਸਾਹਮਣੇ ਸੀ ਉਹ ਸਭ ਕੁਝ ਰੁੜ ਗਿਆ। Every single business, every single building ਉਹ ਡਿਸਟਰੋਏ ਹੋ ਚੁੱਕੀ ਆ ਤੇ ਜਿਹੜੀ ਆ ਉਹ ਜਾਂ ਬਹੁਤ ਜ਼ਿਆਦਾ ਉਸ ਦੇ ਵਿੱਚ ਨੁਕਸਾਨ ਹੋਇਆ ਆ। ਸੋ ਡੈਰਿਕ ਹੈਨਸੀ ਉਸ ਇਲਾਕੇ ਦਾ ਕਹਿੰਦਾ ਵੀ ਉਸਨੇ ਜਿਹੜੀ ਡੇਲੀ ਦੀ ਦੁਕਾਨ ਸੀਗੀ ਉਸ ਨੂੰ ਦਰਿਆ ਦੇ ਵਿੱਚ ਰੁੜਦੇ ਹੋਏ ਦੇਖਿਆ।
ਮਾਫੀ ਚਾਹੁੰਦਾ, ਕਹਿੰਦੇ ਵੀ 14 ਮਹੀਨੇ ਪਹਿਲਾਂ ਹੀ ਜਿਹੜਾ ਉਸਨੇ 14 ਮਹੀਨੇ ਲਾ ਕੇ ਉਸ ਨੂੰ ਰੈਨੋਵੇਟ ਕੀਤਾ ਸੀ ਤੇ ਅੱਜ ਉਹ ਜਿਹੜਾ ਪਾਣੀ ਚ ਰੁੜਦੀ ਹੋਈ ਨਜ਼ਰ ਆਈ ਆ। ਹੁਣ ਤੱਕ ਮਰਨ ਵਾਲਿਆਂ ਦੀ ਸੰਖਿਆ Hurricane Helene ਦੇ ਕਰਕੇ 137 ਤੱਕ ਜਾਨ ਅਪੜੀ ਆ। ਨਾਰਥ ਕੈਰੋਲੀਨਾ ਚ 56, ਸਾਊਥ ਕੈਰੋਲੀਨਾ ਚ 33, ਜਾਰਜੀਆ ਚ 25, ਫਲੋਰੀਡਾ 'ਚ 15, ਟੈਨੇਸੀ 'ਚ 6 ਤੇ ਵਰਜੀਨੀਆ 'ਚ 2 ਮੌਤਾਂ ਜਿਹੜੀਆਂ ਉਹ ਹੋਈਆਂ ਆ। ਐਸ਼ਵੈਲ ਦਾ ਜਿਹੜਾ ਇਲਾਕਾ ਆ, ਉੱਥੇ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਸੀ, ਪਰ ਉੱਥੇ ਦਾ ਜਿਹੜਾ ਰੀਜਨਲ ਏਅਰਪੋਰਟ ਆ, ਉੱਥੇ ਮੁੜ ਦੁਬਾਰਾ ਜਿਹੜੀਆਂ ਕਮਰਸ਼ੀਅਲ ਫਲਾਈਟਸ ਆ, ਉਹਨਾਂ ਨੂੰ ਚਾਲੂ ਕਰਨ 'ਚ ਕਾਮਯਾਬੀ ਜਿਹੜੀ ਉਹ ਮਿਲੀ ਹੈਗੀ ਆ। ਇੱਥੇ ਨਾਲ ਦੇ ਨਾਲ ਜਿਹੜੇ ਯੂਐਸ ਦੇ ਜਿਹੜੇ ਨੈਸ਼ਨਲ ਗਾਰਡ ਆ ਤੇ ਫੀਮਾ ਏਜੰਸੀ ਦੇ ਅਧਿਕਾਰੀ ਆ, ਉੱਥੇ 1 ਲੱਖ ਪਾਉਂਡ ਦਾ ਜਿਹੜਾ ਇੱਕ ਰਾਹਤ ਸਮੱਗਰੀ ਆ, ਆਰਮੀ ਦੇ ਜਹਾਜ਼ ਦੇ ਵਿੱਚ ਲੈ ਕੇ ਉੱਥੇ ਪਹੁੰਚੇ ਹੈਗੇ ਆ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਬਣੀ ਪਈ ਆ। ਬਨਕੌਂਬੀ ਕਾਉਂਟੀ ਦੇ ਵਿੱਚ ਨਾਰਥ ਕੈਰੋਲੀਨਾ 'ਚ I-40 ਜਿਹੜਾ ਬੰਦ ਪਿਆ ਸੀ, ਉਸ ਨੂੰ ਮੁੜ ਦੁਬਾਰਾ ਚਾਲੂ ਕਰਨ ਦੇ ਵਿੱਚ ਕਾਮਯਾਬੀ ਮਿਲੀ ਆ। ਉਧਰ ਦੋ ਸੰਭਾਵੀ ਪ੍ਰੈਜ਼ੀਡੈਂਟ ਜਿਹੜੇ ਕੈਂਡੀਡੇਟ ਆ, ਟਰੰਪ ਹੋਣੀ ਤੇ ਕਮਲਾ ਹੈਰਿਸ, ਉਹਨਾਂ ਦੋਨਾਂ ਨੇ ਇਹਨਾਂ ਇਲਾਕਿਆਂ ਦੇ ਵਿੱਚ ਜਾਣ ਦੀ ਗੱਲ ਕੀਤੀ ਹੈ। ਪ੍ਰੈਜ਼ੀਡੈਂਟ ਟਰੰਪ ਕੱਲ ਉੱਥੇ ਔਨ the ground ਜਿਹੜੇ ਉਹ ਦੇਖੇ ਗਏ। ਪ੍ਰੈਜ਼ੀਡੈਂਟ ਬਾਈਡਨ ਕਹਿੰਦੇ ਆ ਵੀ ਐਸ਼ਵਿਲ ਦੇ ਉੱਤੇ ਦੀ ਹਵਾਈ ਦੌਰਾ ਜਿਹੜਾ ਆ ਉਹ ਕਰਨਗੇ, ਕਿਉਂਕਿ ਮੋਟਰਕੇਡ ਉਹਨਾਂ ਦਾ ਹਾਈਵੇਜ਼ ਦੇ ਥਰੂ ਜਾ ਨਹੀਂ ਸਕਦਾ, ਇੰਨਾ ਜ਼ਿਆਦਾ ਜਿਹੜਾ ਉਹ ਨੁਕਸਾਨ ਹੋਇਆ ਪਿਆ ਆ। ਤੇ ਉਧਰ 15 ਲੱਖ ਲੋਕ, ਯਾਨੀ ਕਿ 1.5 ਮਿਲੀਅਨ ਲੋਕ ਅਜੇ ਵੀ ਬਿਜਲੀ ਤੋਂ ਬਗੈਰ ਨੇ। ਲੋਕ ਤਾਂ ਜ਼ਿਆਦਾ ਹੋਣਗੇ ਇੰਨੇ ਜਿਹੜੇ ਕਸਟਮਰ, ਜਿੱਦਾਂ ਕਹਿੰਦੇ ਵੀ ਇੱਕ ਪਰਿਵਾਰ 'ਚ ਹੁਣ 4 ਜੀ ਵੀ ਹੁੰਦੇ ਆ, 5 ਜੀ ਵੀ ਹੁੰਦੇ ਆ। ਸੋ ਇਹ ਇਸ ਤਰੀਕੇ ਦੇ ਨਾਲ ਹੋਇਆ ਆ। ਬਿਗ ਬੈਂਡ ਇਲਾਕੇ ਥਾਣੀ ਇਹ ਜਿਹੜਾ Hurricane Helene ਆ, ਇਸ ਨੇ ਕਹਿ ਲਓ ਵੀ ਲੈਂਡਫਾਲ ਕੀਤੀ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਐਸਾ ਅੱਗੇ 500 ਮੀਲ ਤੱਕ ਆਪਣੇ ਨਾਲ ਨਾਲ ਬਰਬਾਦੀ ਦਾ ਜਿਹੜਾ ਦੌਰ ਆ, ਉਹ ਲੈ ਕੇ ਜਿਹੜਾ ਉਹ ਜਾਂਦਾ ਰਿਹਾ। ਹਾਲਾਤ ਲੋਕਾਂ ਦੇ ਲਈ ਖਾਸੇ ਜਿਹੜੇ ਉਹ ਮੁਸ਼ਕਲ ਜਿਹੜੇ ਬਣੇ ਪਏ ਆ। ਰਾਹਤ ਸਮੱਗਰੀ, ਪੀਣ ਦਾ ਪਾਣੀ, ਦਵਾਈਆਂ, ਇਹ ਸਾਰਾ ਕੁਝ ਦੀ ਇਸ ਟਾਈਮ ਬਹੁਤ ਜ਼ਿਆਦਾ ਜਿਹੜੀ ਉੱਥੇ ਲੋਕਾਂ ਨੂੰ ਜ਼ਰੂਰਤ ਹੈਗੀ ਆ। ਐਸ਼ਵਿਲ ਹੀ ਜਿਹੜਾ ਇਲਾਕਾ ਆ, ਉਤੋਂ ਦਾ ਮੇਅਰ ਅਜੇ ਵੀ ਕਹਿ ਰਿਹਾ ਵੀ 600 ਦੇ ਤਕਰੀਬਨ ਜਿਹੜੇ ਐਸ਼ਵਿਲ ਦੇ ਰਹਿਣ ਵਾਲੇ ਲੋਕ ਨੇ, ਉਹ ਅਜੇ ਵੀ ਲਾਪਤਾ ਨੇ, ਮਿਸਿੰਗ ਨੇ। ਉਹਨਾਂ ਦੇ ਬਾਰੇ ਜਿਹੜਾ ਉਹ ਕੁਝ ਵੀ ਪਤਾ ਨਹੀਂ ਜਿਹੜਾ ਉਹ ਲੱਗ ਰਿਹਾ ਹੈਗਾ। ਸੋ ਇਹ ਜਿਹੜੀ ਸਥਿਤੀ ਇਸ ਟਾਈਮ ਬਣੀ ਪਈ ਆ। ਸੋ 1 ਇਨ 100 ਈਅਰ, ਜਿੱਦਾਂ ਦੱਸਿਆ ਵੀ 4 ਮਹੀਨਿਆਂ ਦਾ ਮੀਂਹ ਇੱਕ ਦਿਨ ਦੇ ਵਿੱਚ ਜਾਂ ਕੁਝ ਘੰਟਿਆਂ 'ਚ ਪੈ ਜਾਣ ਦੇ ਨਾਲ ਜਿਹੜੇ ਹੜ੍ਹ ਆਏ ਆ, ਉਸ ਨੇ ਬਹੁਤ ਭਾਰੀ ਨੁਕਸਾਨ ਜਿਹੜਾ ਉਹ ਸੁਣਾਇਆ ਆ। ਹਰੀਕੇਨ ਹਾਰਵੀ ਜਿਹੜਾ, ਹਰਜੋਤ ਸਿੰਘ ਜੀ, ਜਿਹੜਾ ਹਿਊਸਟਨ ਵਾਲੇ ਪਾਸੇ ਲਾਇਆ ਸੀ, ਜਿਸ ਦੀ ਕੱਲ ਤੁਸੀਂ ਗੱਲ ਕਰ ਰਹੇ ਸੀਗੇ, ਉਹਦੇ ਕਰਕੇ 60 ਤੋਂ 75 ਮੌਤਾਂ ਜਿਹੜੀਆਂ ਹੋਈਆਂ ਸੀ। ਹਰੀਕੇਨ ਕਟਰੀਨਾ, ਉਹਦੇ ਕਰਕੇ 1800 ਤੋਂ ਵੱਧ ਜਿਹੜੀਆਂ ਮੌਤਾਂ ਹੋਈਆਂ ਸੀ। ਹਰੀਕੇਨ ਇਆਨ ਜਿਹੜਾ ਫਲੋਰੀਡਾ 'ਚ 2022 ਚ ਆਇਆ ਸੀ, ਉੱਥੇ 150 ਦੇ ਤਕਰੀਬਨ ਜਿਹੜੀਆਂ ਉਹ ਮੌਤਾਂ ਹੋਈਆਂ ਸੀ। ਹੈਲਨ ਇਸ ਟਾਈਮ ਇਸ ਲਿਸਟ ਦੇ ਵਿੱਚ ਕਹਿੰਦੇ ਆਲਰੇਡੀ ਤੀਜੇ ਨੰਬਰ ਦੇ ਉੱਤੇ ਜਿਹੜਾ ਉਹ ਪਹੁੰਚ ਚੁੱਕਾ ਆ, ਜਿਸ ਨੇ ਇੰਨੀਆਂ ਜ਼ਿਆਦਾ ਜਿਹੜੀਆਂ ਆ ਉਹ ਜਾਨੀ ਨੁਕਸਾਨ ਜਿਹੜਾ ਉਹ ਕੀਤਾ ਆ। ਤੇ ਜਿੱਦਾਂ ਤੁਸੀਂ ਦੱਸਿਆ ਆ ਵੀ ਇੱਕ ਹੋਰ ਟ੍ਰੋਪੀਕਲ ਟਰਬਲ, ਇੱਕ ਹੋਰ ਹਰੀਕੇਨ, ਇੱਕ ਹੋਰ ਪੋਟੈਂਸ਼ੀਅਲ ਸਟਾਰਮ ਉਹ ਜਿਹੜਾ ਉਹ ਦਸਤਕ ਦੇ ਰਿਹਾ ਆ। ਇਹ ਬੈਕ ਟੂ ਬੈਕ ਜਿਹੜੇ ਆ ਕੁਦਰਤੀ ਮਾਰਾਂ ਜਿਹੜੀਆਂ ਇਹਨਾਂ ਨੂੰ ਉੱਥੋਂ ਦੇ ਲੋਕਾਂ ਨੂੰ ਝੱਲਣੀਆਂ ਪੈ ਸਕਦੀਆਂ ਆ।
ਜੀ ਬਿਲਕੁਲ, ਜਿਸ ਤਰ੍ਹਾਂ ਤੁਸੀਂ ਐਸ਼ਵਿਲ ਟਾਊਨ ਦੀ ਗੱਲ ਕਰਦੇ ਸੀ, ਉੱਥੇ ਕਹਿੰਦੇ ਵੀ ਇੰਨੀ ਜ਼ਿਆਦਾ ਸਲੱਜ ਜਿਹੜਾ ਗਾਰਾ ਇਕੱਠਾ ਹੋ ਗਿਆ ਆ ਤੇ ਪੂਰੀ ਤਰ੍ਹਾਂ ਜਿਹੜਾ ਆ ਉਹ ਉੱਥੇ ਸਮੈਲ ਇੰਨੀ ਆਉਂਦੀ ਆ, ਲੋਕ ਜਿਹੜੇ ਆ ਖੜ੍ਹ ਨਹੀਂ ਸਕਦੇ ਹੈਗੇ। ਇਹ ਨਾਰਥ ਕੈਰੋਲੀਨਾ ਦੀ ਵੈਸਟਰਨ ਸਾਈਡ ਦੇ ਉੱਤੇ ਸ਼ਹਿਰ ਹੈਗਾ ਆ ਐਸ਼ਵਿਲ, ਇਹ ਸਭ ਤੋਂ ਜ਼ਿਆਦਾ ਹਿੱਟ ਹੋਇਆ ਆ। ਲੋਕ ਘਰਾਂ ਦੀਆਂ ਛੱਤਾਂ ਦੇ ਉੱਤੇ ਹੈਗੇ ਆ, ਕਈਆਂ ਦੀਆਂ ਜਿਹੜੀਆਂ ਛੱਤਾਂ ਆ ਉਹ ਕੋਲੈਪਸ ਵੀ ਕਰ ਗਈਆਂ, ਰੂਫਸ ਜਿਹੜੀਆਂ ਹੈਗੀਆਂ ਆ, ਘਰ ਜਿਹੜੇ ਉਹ ਪਾਣੀ ਦੇ ਵਿੱਚ ਹੜ੍ਹ ਰਹੇ ਆ, ਰੋਡਸ ਬ੍ਰਿਜਸ ਪੂਰੀ ਤਰ੍ਹਾਂ ਕਰੰਬਲ ਹੋ ਗਏ ਆ। ਕਹਿੰਦੇ ਵੀ ਬਹੁਤ ਸੋਹਣਾ ਸ਼ਹਿਰ ਸੀ ਜਿਹੜਾ ਇਸ ਨੂੰ ਮੈਸ ਆਫ ਸਲੈਜ ਜਿਹੜਾ ਕੁਦਰਤ ਵੱਲੋਂ ਜਿਹੜਾ ਇੱਕ ਤਰ੍ਹਾਂ ਦੇ ਨਾਲ ਬਣਾ ਦਿੱਤਾ ਗਿਆ ਹੈਗਾ ਆ। ਤੇ ਚਿਮਨੀ ਰੌਕ ਇਸੇ ਤਰ੍ਹਾਂ ਦਾ ਏਰੀਆ ਨਾਰਥ ਕੈਰੋਲੀਨਾ ਦੇ ਵਿੱਚ, ਉਹ ਇੱਕ ਕਹਿੰਦੇ ਲੇਕ ਦੀ ਤਰ੍ਹਾਂ ਬਣ ਗਿਆ ਆ। ਘਰਾਂ 'ਚ 10-10 ਫੁੱਟ ਤੱਕ ਜਿਹੜਾ ਪਾਣੀ ਆ ਉਹ ਵੜ ਚੁੱਕਾ ਆ। ਬ੍ਰਿਜ ਹਾਈਵੇ 107 ਦੇ ਉੱਤੇ ਐਫਟਨ ਟੈਨਸੀ ਵਾਲਾ ਏਰੀਆ ਆ, ਉੱਥੇ ਪੂਰੀ ਤਰ੍ਹਾਂ ਟੁੱਟੇ ਹੋਏ ਹੈਗੇ ਆ। ਇੱਕ ਡੈਮ ਜਿਹੜਾ ਆ ਉਹ ਵੀ ਟੁੱਟਿਆ ਹੈਗਾ ਇਰਵਿਨ ਏਰੀਏ ਦੇ ਵਿੱਚ। ਯੂਨੀਕੋਈ ਕਾਉਂਟੀ ਦੇ ਵਿੱਚ ਇੱਕ ਹਸਪਤਾਲ ਸੀ, ਉੱਥੋਂ 50 ਪੇਸ਼ੈਂਟਸ ਨੂੰ ਹੈਲੀਕਾਪਟਰ ਦੇ ਨਾਲ ਜਿਹੜਾ ਕੱਢਣਾ ਪਿਆ ਹੈਗਾ। ਸੋ ਓਵਰਆਲ ਜਿਹੜੀ ਸਿਚੁਏਸ਼ਨ ਆ ਉਹ ਬਹੁਤ ਜ਼ਿਆਦਾ ਬੈਡ ਅਮਰੀਕਾ ਦੀ ਇਹ 5-6 ਸਟੇਟਾਂ ਦੇ ਵਿੱਚ ਵੈਦਰ ਨੂੰ ਲੈ ਕੇ ਬਣੀ ਹੋਈ ਹੈਗੀ ਆ।
ਜੀ ਬਿਲਕੁਲ।